ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਪੰਜਾਂ ਕਕਾਰਾਂ ਦੇ ਬਾਰੇ ਜਾਣਕਾਰੀ ਸਾਂਝੀ ਕਰਨੀ ਹੈ ਕਿ ਸਾਰਿਆਂ ਨੇ ਹੀ ਪੰਜ ਕਕਾਰ ਪਹਿਨੇ ਹੋਏ ਨੇ, ਪਰ ਉਸ ਦੀ ਮਹਾਨਤਾ ਕੀ ਹੈ? ਕੇਸ, ਕੰਘਾ, ਕੜਾ, ਕਿਰਪਾਨ, ਕਛਹਿਰਾ। ਅੱਜ ਆਪਾਂ ਇਹਨਾਂ ਦੇ ਬਾਰੇ ਵਿਚਾਰ ਕਰਨੀ ਹੈ ਕਿ ਜਿਹੜੇ ਕੇਸ ਨੇ ਇਹ ਰੂਹਾਨੀ ਦੁਨੀਆ ਦੇ ਨਾਲ ਖਾਸ ਸੰਬੰਧ ਰੱਖਦੇ ਨੇ। ਅਧਿਆਤਮਿਕ ਸ਼ਕਤੀ ਮਸਤਕ ਦੇ ਵਿੱਚ ਰਹੇ, ਇਹ ਮਦਦ ਕਰਦੇ ਨੇ। ਦੂਜੇ ਨੰਬਰ ਤੇ ਆਉਂਦਾ ਕੰਘਾ। ਕੰਘਾ ਦਿਮਾਗੀ ਥਕਾਵਟ ਦੂਰ ਕਰਨ ਦੇ ਲਈ ਅਤੇ ਕੇਸਾਂ ਦੀ ਸਫਾਈ ਲਈ ਚੰਗਾ ਹੁੰਦਾ ਹੈ। ਇਸ ਕਰਕੇ ਲੱਕੜ ਦਾ ਹੀ ਕੰਘਾ ਵਰਤਿਆ ਜਾਵੇ, ਜੋ ਕੇਸਾਂ ਦੀ ਸਫਾਈ ਲਈ ਚੰਗਾ ਹੈ ਤੇ ਦਿਮਾਗੀ ਥਕਾਵਟ ਦੂਰ ਕਰਨ ਦੇ ਲਈ ਸਹਾਇਤਾ ਕਰਦਾ ਹੈ। ਤੀਜਾ ਨੰਬਰ ਆਉਂਦਾ ਹੈ ਕੜਾ। ਇਹ ਪ੍ਰੇਰਣਾ ਦਿੰਦਾ ਹੈ ਕੜਾ ਕਿ ਇਹ ਹੱਥ ਕਦੇ ਗਲਤ ਕੰਮ ਨਹੀਂ ਕਰਨਗੇ, ਕਿਉਂਕਿ ਇਸ ਹੱਥ ਦੇ ਨਾਲ ਕਦੇ ਵੀ ਗਲਤ ਕੰਮ ਨਹੀਂ ਕਰਨਾ, ਝੂਠਾ ਅੰਗੂਠਾ ਨਹੀਂ ਲਾਉਣਾ, ਕਿਉਂਕਿ ਜਦੋਂ ਤੂੰ ਅੰਗੂਠਾ ਲਾਵੇਂਗਾ ਕਿਸੇ ਦੇ ਖਿਲਾਫ, ਕਿਸ ਝੂਠਾ ਅੰਗੂਠਾ ਲਾਵੇਂਗਾ ਤੇ ਕੜਾ ਤੈਨੂੰ ਦੱਸੇਗਾ ਕਿ ਤੂੰ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਸਿੱਖ ਹੈ, ਝੂਠੀ ਗਵਾਹੀ ਨਾ ਦੇ। ਚੌਥਾ ਨੰਬਰ ਸੰਗਤ ਜੀ ਆਉਂਦਾ ਕਿਰਪਾਨ। ਕਿਰਪਾਨ ਸ਼ਸਤਰ ਇਸ ਲਈ ਪਹਿਨਣਾ ਹੈ ਕਿ ਹਰ ਵਕਤ ਵੀਰ ਰਸ ਬਣਿਆ ਰਹੇ, ਸਿਪਾਹੀ ਦਾ ਜਜ਼ਬਾ ਬਣਿਆ ਰਹੇ। ਕਿਰਪਾਨ ਹਮੇਸ਼ਾ ਸਰਬ ਲੋਹ ਦੀ ਪਹਿਨਣੀ ਹੈ, ਘੱਟੋ ਘੱਟ ਹੋਵੇ ਨੌ ਇੰਚ ਦੀ, ਘੱਟੋ ਘੱਟ ਨੌ ਇੰਚ ਦੀ ਪਹਿਨਣੀ ਹੈ। ਪੰਜਵਾਂ ਨੰਬਰ ਸੰਗਤ ਜੀ ਆਉਂਦਾ ਕਛਹਿਰਾ। ਕਛਹਿਰਾ ਇੱਕ ਪਰਦਾ ਹੈ। ਇਸ ਨਾਲ ਲੱਜਾ ਸ਼ਰਮ ਦਾ ਜਨਮ ਹੁੰਦਾ ਹੈ। ਇਸ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਅੱਜ ਸਾਰੀ ਦੁਨੀਆ ਨੇ ਅਪਣਾ ਲਿਆ ਹੈ। ਇਹ ਮੇਨ ਪੰਜਾਂ ਕਕਾਰਾਂ ਦੀ ਮਹਾਨਤਾ ਹੈ, ਜੋ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਆਪਾਂ ਨੂੰ ਪੰਜ ਕਕਾਰ ਬਖਸ਼ਿਸ਼ ਕੀਤੇ ਨੇ। ਤੇ ਇਹੀ ਬੇਨਤੀ ਅਸੀਂ ਕਰਦੇ ਹਾਂ ਕਿ ਪੰਜ ਕਕਾਰ ਪਹਿਨੋ ਤੇ ਅੰਮ੍ਰਿਤਧਾਰੀ ਹੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।